ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਤੋਕੜ ਗੱਭਣ, ਇੱਕ ਬੱਸੀ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਠੀਕ ਹੈ ਜੀ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਬਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਈ।
ਪਿੰਡ? ਠੀਕ ਹੈ ਜੀ।
ਹਾਂ
ਹਾਂਜੀ ਬਾਈ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ ਆਪਣੀ।
ਬਈ, ਪਹਿਲੀ ਗਾਂ ਇੱਕ ਮਹੀਨੇ ਦੀ ਸੂਈ ਪਿਆ, ਬੱਚਾ ਮਰ ਗਿਆ ਬਈ ਇਹਦਾ।
ਅੱਛਾ ਜੀ।
ਚੌਦਾਂ ਪੰਦਰਾਂ ਲੀਟਰ ਦੁੱਧ ਤਿਆਰ ਆ ਬਈ ਇਹਦੇ ਥੱਲੇ ਹੁਣ ਜਮਾ ਰੈਡੀ।
ਠੀਕ ਹੈ ਜੀ।
ਹਾਂ, ਰੇਟ ਬਈ ਇਹਦਾ ਪੰਤਾਲੀ ਹਜ਼ਾਰ ਰੁਪਿਆ।
ਤੇ ਰੇਟ ਭਰਾ ਦਾ? ਠੀਕ ਹੈ ਜੀ।
ਹਾਂ
ਲੋ ਭਰਾ, ਲੇਵਾ ਚੈੱਕ ਕਰ ਸਕਦੇ ਹੋ।
ਚਵਾਈ ਚੁਈ ਬਹੁਤ ਵਧੀਆ ਹੈਗੀ, ਥਣ ਲੇਵੇ ਦੀ ਬਹੁਤ ਸਾਰਾ, ਬਾਕੀ ਕੱਦ ਕੁੱਦ ਬਹੁਤ ਆ ਬੈਠਦਾ।
ਠੀਕ ਹੈ। ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਭਰਾ। ਮੋੜ ਲਓ ਜੀ, ਮੋੜ ਲਓ। ਲਓ ਜੀ, ਬਾਈ ਨੇ ਆਪਾਂ ਨੂੰ ਰੇਟ ਵੀ ਦੱਸਤਾ। ਠੀਕ ਹੈ ਜੀ, ਕੱਦ ਵੱਡ ਸੁੱਖ ਨਾ ਕਰਮ ਵਾਲੀ ਦਾ ਸੋਹਣਾ। ਲਓ ਜੀ,
ਇਹ ਬੱਚਾ ਮੇਰਾ ਯਾਰ ਕੇ ਬਈ, ਇਹ ਬੱਚਾ ਹੁੰਦਾ ਤਾਂ ਪਚੱਤਰ ਹਜ਼ਾਰ ਰੇਟ ਹੁੰਦਾ ਇਹਦਾ ਹੀ, ਜਾਇਜ਼ ਰੇਟ ਹੀ ਆ ਜਮਾ ਲੈਣ ਦੇਣ ਵਾਲੀ।
ਸਹੀ ਗੱਲ ਹੈ ਜੀ। ਠੀਕ ਹੈ ਜੀ।
ਹਾਂ,
ਲਓ ਜੀ, ਸਾਰੇ ਥਣ ਇੱਕੋ ਜਿਹੇ।
ਸੀਲ ਠੰਡੀ ਬਹੁਤ ਆ, ਜਿਵੇਂ ਮਰਜ਼ੀ ਬੈਠਾ ਰਹੇ ਥੱਲੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਹਾਂਜੀ ਬਈ, ਦੂਜੇ ਨੰਬਰ ਵਾਲੀ।
ਇਹ ਬਈ ਦੂਜਾ ਸੂਆ ਸੂਈ ਵੀ ਆ, ਤੀਜੇ ਵਾਸਤੇ ਗੱਭਣ, ਢਾਈ ਮਹੀਨਿਆਂ ਦੀ ਚੈੱਕ ਪਾਸ ਆ, ਨੌ ਲੀਟਰ ਦੁੱਧ ਆ, ਸੀਲ ਠੰਡੀ ਪੂਰੀ ਆ ਬਈ, ਦਿਖਾ ਦੇ ਥੱਲੇ।
ਹਾਂਜੀ ਹਾਂਜੀ, ਠੀਕ ਹੈ ਜੀ। ਤੁਹਾਨੂੰ ਬਹੁਤ ਸੋਹਣਾ ਲੱਗਿਆ।
ਜਮਾ ਰੀਜਨਲ ਪੰਜਾਬ ਵਾਲੀ ਜਰਸੀ ਆ ਬਈ, ਕੋਈ ਛੋਟਾ ਕੱਦ ਨਹੀਂ, ਪੂਰਾ ਫੁੱਲ ਵੱਡੇ ਕੱਦ ਚ ਆ, ਜਮਾ ਪਿਓਰ ਪੰਜਾਬ ਵਾਲੀ ਜਰਸੀ ਆ।
ਠੀਕ ਹੈ ਜੀ। ਠੀਕ ਹੈ, ਰੇਟ ਭਰਾ ਦਾ?
ਰੇਟ ਬਈ ਇਹਦਾ ਅਠੱਤੀ ਹਜ਼ਾਰ ਦੀ ਦੇ ਦਾਂਗੇ, ਰੇਟ ਚਾਲੀ ਹਜ਼ਾਰ ਆ।
ਠੀਕ ਹੈ ਜੀ।
ਹਾਂ,
ਲਓ ਭਰਾ, ਛੱਤੀ ਹਜ਼ਾਰ ਦੀ ਤੋਕੜ ਗੱਭਣ ਗਾਂ ਜਾ।
ਢਾਈ ਮਹੀਨੇ ਦੀ ਚੈੱਕ ਪਾਸ ਆ, ਨੌ ਲੀਟਰ ਕੰਡੇ ਵਾਲਾ ਦੁੱਧ ਆ ਬਈ, ਜਮਾ ਬਈ ਕਰਾ ਕੇ ਲੈ ਜਾਵੇ, ਇੱਥੋਂ ਕੋਈ ਚੱਕਰ ਹੀ ਨਹੀਂ।
ਅਗਲਾ ਚੈੱਕ ਕਰਾ ਸਕਦਾ। ਠੀਕ ਹੈ। ਲਓ,
ਜਿੰਨਾ ਚਿਰ ਹੋ ਗੇਟ ਤੱਕ ਆਪਣੀ ਆ, ਜਦੋਂ ਉੱਥੋਂ ਬਾਹਰ ਹੋ ਗਈ ਅਗਲੇ ਦੀ ਆ।
ਠੀਕ ਹੈ ਜੀ। ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਜਦੋਂ ਇੱਥੋਂ ਨੇ ਐ ਭਲਾਂਗੇ ਇੱਕ ਬਾਹਰ ਕੱਢ ਲਈ ਬਸ, ਅਗਲੇ ਦੀ ਅੰਦਰ ਭਾਵੇਂ ਅਗਲਾ ਕੁਛ ਕਰੀ ਜਾਵੇ।
ਠੀਕ ਹੈ, ਸਹੀ ਗੱਲ ਹੈ ਜੀ, ਸਹੀ ਗੱਲ।
ਹਾਂ, ਰੀਜਨਲ ਪੰਜਾਬ ਵਾਲੀ ਜਰਸੀ ਆ, ਦੇਖ ਲੈ ਫੇਸ ਫੂਸ ਦਿਖਾ ਦੇ, ਬਹੁਤ ਸੋਹਣਾ ਗਾ,
ਲਓ ਜੀ, ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ।
ਥਣ ਥੁਣ ਬਹੁਤ ਚੰਗਾ ਗਾ,
ਹਾਂਜੀ ਹਾਂਜੀ।
ਬੈੜ ਵੀ ਚੰਗੀ ਆ।
ਲਓ ਜੀ, ਤੋਕੜ ਗੱਭਣ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਪੰਜਾਬ ਵਾਲੀ ਜਰਸੀ ਹੈ ਜੀ। ਠੀਕ ਹੈ ਜੀ। ਹਾਂਜੀ ਬਈ, ਤਿੰਨ ਨੰਬਰ ਜੀ।
ਇਹ ਵੀ ਬਈ ਪਹਿਲਾ ਸੂਆ ਗਾ, ਦੂਜੇ ਵਾਸਤੇ ਪੰਜ ਮਹੀਨੇ ਦੀ ਗੱਭਣਾ, ਸੱਤ ਲੀਟਰ ਕੰਡੇ ਵਾਲਾ ਦੁੱਧ ਆ ਬਈ ਇਹਦੇ ਥੱਲੇ।
ਠੀਕ ਹੈ ਜੀ।
ਹਾਂ, ਦਿਖਾ ਦੇ ਫੇਸਬੁੱਕ ਤੇ, ਬੱਸੀ ਬਹੁਤ ਸੋਹਣੀ ਆ, ਜੀ ਕਬੂਤਰ ਦਾ ਬੱਚਾ ਹੀ ਆ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂ,
ਲਓ ਜੀ, ਫੇਸ ਚੈੱਕ ਕਰ ਸਕਦੇ ਭਰਾ। ਬਾਹਰ ਹੀ ਕੱਢ ਲਓ ਜੀ ਇਹਨੂੰ ਵੀ।
ਬਾਹਰ ਹੀ ਕੱਢਦੇ ਆ।
ਲਓ ਭਰਾ, ਰੰਗ।
ਰੰਗ ਪ੍ਰਿੰਟ ਬੱਚੀ ਦਾ ਬਹੁਤ ਚੰਗਾ, ਪੰਜ ਮਹੀਨੇ ਦੀ ਗੱਭਣਾ ਬਈ, ਸੱਤ ਲੀਟਰ ਦੁੱਧ ਆ ਬੱਸੀ ਥੱਲੇ।
ਹਾਂਜੀ, ਸੱਤ ਲੀਟਰ।
ਹਾਂ, ਰੇਲ ਪਹਿਲਾ ਸੂਆ ਸੂਈ ਵਿਆ, ਦੂਜੇ ਵਾਸਤੇ ਗੱਭਣਾ ਇਹ।
ਠੀਕ ਹੈ ਜੀ, ਠੀਕ ਹੈ।
ਹਾਂ, ਬਹੁਤ ਟੌਪ ਦਾ ਬਈ,
ਥਣ ਥੁਣ ਵੀ ਬਹੁਤ ਸੋਹਣਾ ਲੱਗਿਆ ਕਰਮ ਵਾਲੀ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਭਰਾ।
ਦਿਖਾ ਦੇ ਬੋਦੀ ਬਾਦੀ ਬੱਸੀ ਦੀ ਬਹੁਤ ਕੁਆਲਿਟੀ ਆ ਨਜਾਇਜ਼ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਪਿੰਡ ਢਿੱਲਵਾਂ, ਠੀਕ ਹੈ ਜੀ, ਤੇ ਜ਼ਿਲ੍ਹਾ ਨੂੰ ਬਰਨਾਲਾ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ ਭਰਾ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ।
ਤੇ ਰੇਟ ਇਹਦਾ ਬਾਈ ਅੜਤਾਲੀ ਹਜ਼ਾਰ ਰੁਪਈਆ ਹੈਗਾ।
ਇਹਦਾ ਇਹਦਾ ਅੜਤਾਲੀ ਹਜ਼ਾਰ।
ਹਾਂ, ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ।
ਤੇ ਆ ਬੱਸੀ ਦਾ ਰੇਟ ਬਾਈ ਪੰਜ ਹਜ਼ਾਰ ਰੁਪਈਆ।
ਹਾਂਜੀ।
ਤੇ ਸਾਲਕ ਦੀ ਬੱਸੀ ਆ ਇਹ, ਥਣ ਥੁਣ ਦਿਖਾ ਦੇ ਲੈ।
ਲਓ ਜੀ, ਚੈੱਕ ਕਰ ਸਕਦੇ ਧਾਨ ਭਰਾ।
ਕੋਈ ਫੋਟ ਨਹੀਂ, ਸਾਂਕ ਨਹੀਂ, ਪੂਰੀ ਚੰਗੀ ਬੱਸੀ ਆ। ਜੇ ਕੋਈ ਹੋਇਆ ਮੇਰਾ ਵੀਰ ਕਰ ਲੈ ਕਨੈਕਟ।
ਠੀਕ ਹੈ ਜੀ।
ਹਾਂ।
ਲੰਮੜਾ ਸਾਈਡ ਤੋਂ ਵੀ ਫੇਸ ਦਿਖਾ ਦਈਏ। ਲਓ ਜੀ, ਰੇਟ ਵੀ ਬਿਲਕੁਲ ਜਾਇਜ਼ ਕਰਿਆ ਬਾਈ ਨੇ।
ਪੰਜ ਹਜ਼ਾਰ ਦੀ ਦੇ ਦਾਂਗੇ ਬੱਸੀ ਬੁੱਸੀ ਦੀ, ਬੋਦੀ ਬਾਦੀ ਬਹੁਤ ਚੰਗੀ ਆ।
ਠੀਕ ਠੀਕ ਹੈ ਜੀ, ਠੀਕ।
ਹਾਂਜੀ।
ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay, bye.